ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Randhawa dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਆਪਾਂ ਪਹੁੰਚ ਚੁੱਕੇ ਹਾਂ Randhawa dairy Farm, ਪਿੰਡ manjianwali, Rajveer Singh ਵਪਾਰੀ ਉਹਨਾਂ ਕੋਲ। ਅੱਜ ਆਪਾਂ ਤੁਹਾਨੂੰ ਦੋ ਵੈੜਾਂ ਗੱਭਣਾਂ ਵਿਖਾਵਾਂਗੇ ਜੋ ਵੱਡੇ ਕੱਦ ਕਾਠ 'ਚ ਵੱਡੀਆਂ ਵੱਛੀਆਂ ਵਾ। ਤੇ ਜਿਹਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿਸੇ ਵੀਰ ਦਾ ਫਾਇਦਾ ਹੋ ਸਕੇ। ਚਲੋ ਕਰਦੇ ਹਾਂ ਆਪਾਂ ਵੀਰ ਜੀ ਨਾਲ ਗੱਲ, ਪੁੱਛਦੇ ਹਾਂ ਸਾਰੀ ਡਿਟੇਲ। ਤੇ ਇਹੋ ਆਪਣੀ ਹੈਗੀ ਆ ਵੀ ਜਿਹੜੇ ਮੇਰੇ ਵੀਰ ਭਰਾ ਨੇ ਕੋਈ ਡੰਗਰ ਲਿਆ ਵਾ, ਇੱਥੇ ਆਣ ਕੇ ਪਾਸ ਕਰਕੇ ਆਪਣਾ ਵੇਖ ਚਾਖ ਖੜੋ, ਤਾਂ ਕੱਲ੍ਹ ਨੂੰ ਕੋਈ ਲਾਂਭਾ ਨਾ ਆ ਸਕੇ। ਚਲੋ ਕਰਦੇ ਆ ਵੀਰ ਜੀ ਨਾਲ ਗੱਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਠੀਕ ਠਾਕ ਜੀ।
ਹਾਂਜੀ, ਤੇ ਕਿੰਨੇ ਅੱਜ ਪਸ਼ੂ ਆਪਣੇ ਕੋਲ?
ਅੱਜ ਆਪਣੇ ਕੋਲ ਦੋ ਗੱਭਣਾਂ ਵਾ ਤੇ ਇੱਕ ਤੋਕੜ ਗੱਭਣ ਆ, ਉਹ ਵੀ ਪਾ ਦਾਂਗੇ ਸੱਤਾਂ ਕੁ ਮਹੀਨਿਆਂ ਦੇ ਵਿੱਚ।
ਠੀਕ ਹੈ।
ਹਾਂਜੀ।
ਤੇ ਕੀ ਨਾਮ ਜੀ ਆਪਣਾ?
ਆਪਣਾ ਰਾਜਵੀਰ ਸਿੰਘ, ਪਿੰਡ manjianwali, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਮੇਨ ਫਤਿਹਗੜ੍ਹ ਚੂੜੀਆਂ ਦੇ ਲਾਗੇ।
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਹੋਰ ਠੀਕ ਠਾਕ ਜੀ?
ਹਾਂ, ਵਧੀਆ ਵਧੀਆ।
ਹਾਂਜੀ, ਵਢਾ ਲਈ ਕਣਕ ਕੁਣਕ?
ਹਾਂ, ਕਣਕਾਂ ਦਾ ਸੀਜ਼ਨ ਚੱਲਣ ਡਿਆ ਵਾ, ਵਢਾਉਣੇ ਹੁਣ ਕਣਕਾਂ ਜੀ, ਵਢਾਉਣ ਵਾਲੀ ਆ।
ਹਾਂਜੀ ਹਾਂਜੀ
ਕਣਕਾਂ ਕੁਣਕਾਂ ਕਰਕੇ ਫਿਰ ਘੱਟ ਆ ਜੇ, ਕਮੀ ਕੁਮੀ ਲੱਗੀ ਆ।
ਹਾਂਜੀ ਹਾਂਜੀ। ਤੇ ਉਦੋਂ ਫਿਰ ਝੋਟੀ ਵੇਚ ਗਈ ਸੀ ਫਿਰ?
ਹਾਂਜੀ। ਹਾਂ ਹਾਂ, ਝੋਟੀ ਪਹਿਲੇ ਫੋਨ ਤੇ ਵੇਗੀ, ਗਾਈਆਂ ਵੀ ਵੇਗੀਆਂ ਸੀ, ਝੋਟੀ ਵੇਗੀ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਝੋਟੀ ਝੋਟੀ ਕਿੱਥੇ ਚਲ ਗਈ ਫਿਰ?
ਤੇ ਝੋਟੀ ਦੇ ਤੇ ਬੜੇ ਫੋਨ ਆਏ ਆ। ਝੋਟੀ ਚਲ ਗਈ ਆਪਣਾ ਇੱਧਰ ਹੀ ਗਈ ਜੇ, ਦੂਰ ਹੀ ਗਈ ਆ, ਸੁਲਤਾਨਪੁਰ ਲੋਧੀ ਗਈ ਜੇ।
ਕਿੱਧਰਲੀ ਸਾਈਡ? ਸੁਲਤਾਨਪੁਰ ਲੋਧੀ ਹੈ? ਠੀਕ ਹੈ ਜੀ।
ਤੇ ਆਪਣਾ ਝੋਟੀ ਦੇ ਤਾਂ ਅਜੇ ਤੱਕ ਫੋਨ ਆਈ ਜਾਂਦੇ ਆ ਤੋਕੜ ਗੱਭਣ ਦੇ ਤਾਂ।
ਹਾਂਜੀ, ਝੋਟੀ ਦਾ ਮੁੱਲ ਹੀ ਬੜਾ ਜਾਇਜ਼ ਕੀਤਾ ਤੁਸੀਂ।
ਝੋਟੀ ਬੜੀ ਵਧੀਆ, ਮੁੱਲ ਵੀ ਜਾਇਜ਼ ਸੀ।
ਹਾਂਜੀ, ਤੇ ਤੋਰੀਏ ਵੀਰ ਜੀ, ਇਹਦਾ ਕੀ ਡਿਟੇਲ ਜਾਂ ਵੱਛੀ ਦੀ ਦਈਏ?
ਇਹ ਵੱਛੀ ਤਿਆਰ ਹੀ ਜੇ ਹੁਣ ਤੇ ਬਿਲਕੁਲ, ਬਸ ਸੂਣ ਵਾਲੀ ਜੇ, ਠੰਡੀ ਧੀਰੀ ਵੱਛੀ ਜੇ ਤੇ ਵੱਡੀ ਵੱਛੀ ਆ, ਤੇ ਹੁਣ ਤਿਆਰ ਹੀ ਆ ਬਸ।
ਆਪਾਂ ਵੇਖ ਸਕਦੇ ਥਣ ਥੁਣ ਹੈ ਠੰਡੀ ਜੇ, ਥਣ ਥੁਣ ਵੇਖ ਸਕਦੇ ਜੇ, ਵੱਡੀ ਵੱਛੀ। ਹਾਂਜੀ, ਤੇ ਕਿੰਨੇ ਕੁ ਦਿਨ ਖੜਦੀ ਹੈ?
ਦੇਣਾ ਹੁਣ ਬਸ ਮੇਰੇ ਖਿਆਲ ਪੰਜ ਸੱਤ ਦਿਨ ਹੀ ਖੜਨੇ ਆ।
ਕਿੰਨਾ ਕੁ ਪਾਜੂ ਦੁੱਧ?
ਦੁੱਧ ਪਾਊ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ, ਬੜੇ ਵਧੀਆ, ਵੱਧ ਵੀ ਪਾ ਸਕਦੀ ਹੈ, ਨਹੀਂ ਇੰਨਾ ਤੇ ਚਲੋ ਗਰਮੀ ਗੁਰਮੀ ਆ, ਚੌਦਾਂ ਪੰਦਰਾਂ।
ਤੇ ਹਾਂਜੀ, ਤੇ ਇਹ ਆ ਵੀ ਗਰਮੀ ਕ੍ਰੋਸ ਵਾਲੀ ਵੈੜ ਆ, ਇਹ ਵੇਖ ਸਕਦੇ ਗਰਮੀ ਕ੍ਰੋਸ ਵਾਲੀ ਵੈੜ ਆ।
ਹਾਂ, ਠੰਡੀ ਆ, ਕ੍ਰੋਸ ਵਾਲੀ ਆ। ਹਾਂਜੀ।
ਹਾਂਜੀ, ਤੇ ਇਹ ਕਿੰਨਵੇਂ ਸੂਏ ਜੇ?
ਇਹ ਦੂਜੇ ਸੂਏ ਸੂਣਾ ਹਰਕੀ ਇਹਨੇ, ਆਉਂਦੀ ਵੀ ਜਲਸੀਆਂ 'ਚ ਆ।
ਹਾਂਜੀ, ਤੇ ਤੋਰ ਕੇ ਵਿਖਾਈਏ ਫਿਰ ਇਹਨੂੰ। ਹਾਂਜੀ, ਜਰਸੀ ਆ ਇਹ, ਥਣ ਥੁਣ ਵੇਖੋ ਚੰਗਾ ਘੈਂਟ ਲੱਗਾ ਆ, ਵੇਖ ਸਕਦੇ ਜੇ ਲੱਗ ਹੈ ਠੰਡੀ ਠੁੰਡੀ ਜੇ।
ਹਾਂ, ਥਣ ਬਹੁਤ ਵਧੀਆ ਚੰਗਾ, ਬਿਲਕੁਲ ਬਿਲਕੁਲ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਭਾਵੇਂ ਕੋਈ ਇਦਾਂ ਹੀ ਥੱਲੇ ਬਹਿ ਜਾਏ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ, ਨਹੀਂ ਕੋਈ ਗੱਲਬਾਤ ਹੀ ਨਹੀਂ ਆ ਵੇਖੋ।
ਹਾਂ ਹਾਂ, ਵੱਛੀ ਬੜੀ ਠੰਡੀ,
ਹਾਂਜੀ, ਤੋਰਿਓ। ਵੇਖੋ ਥੱਲਿਓਂ ਕਾਫੀ ਤਿਆਰ ਹੋਣ ਡਈ ਆ, ਅੰਦਰ ਵੇਖ ਸਕਦੇ ਜੀ, ਆ ਵੇਖ ਸਕਦੇ ਜੀ, ਆ ਵੇਖ ਸਕਦੇ ਥਣ ਥੁਣ ਵੀ ਜੀ ਚੰਗਾ ਲੱਗਾ ਜੇ। ਇਹ ਆ ਵੀ ਕੱਦ ਕਾਠ ਨਾਲੋਂ ਪੂਰੀ ਵੈੜ ਦਾ ਫੁੱਲ ਆ ਕੱਦ ਕਾਠ, ਥੱਲਿਓਂ ਕਾਫੀ ਤਿਆਰ ਹੋਣ ਡਈ ਆ, ਢਿੱਲਾਂ ਢੁੱਲਾਂ ਕਾਫੀ ਆ। ਬਹੁਤਾ ਨਹੀਂ ਦੁੱਧ ਨੋਰਮਲੀ ਗਰਮੀ 'ਚ ਕੋਈ ਪੰਦਰਾਂ ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਭਰ ਜੂ, ਜਿੱਡਾ ਥਣ ਥੁਣ ਚੱਡਾ ਲੱਗਾ ਵਾ। ਵੇਖੋ ਬੂਥੀ ਬਾਥੀ ਤੋਂ ਵੇਖ ਸਕਦੇ, ਇੱਧਰ ਨੂੰ ਬੂਥੀ ਬਾਥੀ ਕਰਿਓ ਵੇਖੋ।
ਬੂਥੀ ਬਹੁਤ ਸੋਹਣੀ ਹੈ।
ਹਾਂਜੀ, ਇਹ ਆ ਵੀ ਹੈ ਠੰਡੀ ਸੀਲ ਆ, ਵਜਣ ਵੁਜਣ ਤੋਂ ਫੁੱਲ ਆ। ਇਹ ਵੇਖ ਸਕਦੇ, ਦੂਰੋਂ ਤੁਹਾਨੂੰ ਵਿਖਾ ਦਿੰਦੇ ਇੱਕ ਵਾਰੀ ਹੋ ਕੇ, ਵੇਖ ਸਕਦੇ ਜੀ। ਆਹ ਪਿੱਛੋਂ ਵੇਖ ਸਕਦੇ ਇੱਕ ਵਾਰੀ ਵੀਰ ਜੀ, ਆਹ ਵੇਖ ਸਕਦੇ ਜੀ, ਵੇਖੋ ਥਣ ਚੱਡਾ। ਇਹ ਆ ਵੀ ਢਿੱਲ ਢੁੱਲ ਕਾਫੀ ਆ, ਵੇਖ ਸਕਦੇ ਜੀ। ਹਾਂਜੀ, ਤੇ ਵੀਰ ਜੀ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਜੇ ਤਾਂ ਪਿਛਲੇ ਹਿਸਾਬ ਦੇ ਨਾਲ ਤੇ ਵੱਛੀ ਪੈਂਹਠ ਹਜ਼ਾਰ ਦੀ ਆ, ਪਰ ਪੂਰੀ ਵੱਡੀ ਵੱਛੀ ਆ, ਕੱਦ ਵਜਨ ਵੀ ਆ।
ਹਾਂਜੀ, ਇਹ ਨਹੀਂ ਵੱਛੀ ਪੂਰਾ ਕੱਦ ਵਜਣ ਪੂਰਾ। ਹਾਂਜੀ, ਕੱਦ ਵਜਣ ਵਾਲੀ ਆ।
ਹੁਣ ਚਲੋ ਥੋੜਾ ਜਿਹਾ ਦਾਣੇ ਫੱਕੇ ਦਾ ਸੀਜ਼ਨ ਆ, ਕਣਕ ਕੁਣਕ ਵਢਾਉਣ ਡੇ ਆ, ਥੋੜਾ ਗਾਹਕ ਘਟਿਆ ਵਾ, ਤੇ ਹੁਣ ਆਪਾਂ ਇਹਨੂੰ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ। ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ।
ਪਚਵੰਜਾ ਦੀ ਦੇ ਦਾਂਗੇ। ਵੱਛੀ ਤਾਂ ਪੈਂਹਠ ਹਜ਼ਾਰ ਦੀ ਆ ਤੇ ਪਰ ਪਚਵੰਜਾ ਦੀ ਦੇ ਦਾਂਗੇ।
ਹਾਂਜੀ, ਤੇ ਛੋਟ ਛੱਪਾ ਕਰ ਦੋਗੇ?
ਛੋੜ ਵੱਡੀ ਕਰਾਂਗੇ, ਛੋਟੀ ਨਹੀਂ ਕਰਨੀ।
ਕਿੰਨੀ ਕਰ ਦੋ ਫਿਰ? ਦੋ ਹਜ਼ਾਰ ਰੁਪਏ ਛੱਡ ਦਿਓ ਚੱਲ।
ਨਹੀਂ, ਦੋ ਨਹੀਂ ਛੱਡਣਾ, ਪੰਜ ਪੂਰਾ ਛੱਡਾਂਗੇ।
ਹਾਂਜੀ, ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ ਹੁਣ ਵੱਛੀ ਦੇਣੀ ਹੈ, ਤੇ ਜੇ ਸੂਪੀ ਫੇਰ ਮੁੱਲ ਵੱਖਰਾ ਹੋਊਗਾ ਜੀ।
ਅੱਛਾ, ਪੰਜਾਹ, ਜੇ ਜੇ ਸੂਪੀ ਤੇ ਫਿਰ ਵੱਧ। ਹਾਂਜੀ, ਇਹ ਇਹ ਸੂਣ ਤੋਂ ਪਹਿਲਾਂ ਦਾ ਵਾ।
ਹਾਂਜੀ, ਇਹ ਸੂਣ ਤੋਂ ਪਹਿਲੋਂ ਦਾ ਜੀ।
ਹਾਂਜੀ, ਜੇ ਕੋਈ ਮੇਰਾ ਵੀਰ ਸਵਾ ਕੇ ਜਾਂਦਾ ਫਿਰ ਮੁੱਲ ਵੱਖਰਾ ਹੋਊਗਾ, ਕਿਉਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸੂ ਕੇ ਵੱਛੀ ਬਹੁਤ ਚੰਗੀ ਹੈ।
ਹਾਂ, ਵੱਛੀ ਬਹੁਤ ਚੰਗੀ ਆ, ਥਣ ਥੁਣ ਬਹੁਤ ਚੰਗਾ ਲੱਗਾ ਜੀ।
ਜਿਹਦੇ ਥਣ ਥੁਣ ਵੇਖੋ ਬਹੁਤ ਕਮਾਲ ਦਾ ਲੱਗਾ। ਇਹ ਆ ਵੀ ਚੱਡਾ ਵੀ ਚੰਗਾ ਬਣਾਉਣ ਡਈ ਆ, ਵੇਖ ਸਕਦੇ ਇੱਕ ਵਾਰੀ। ਹਾਂਜੀ, ਤੇ ਗਾੜੀ ਵੀਰ ਜੀ ਆਹ ਵਾਲੀ ਆ ਗਈ।
ਹਾਂਜੀ, ਗਾੜੀ ਆਹ ਵੈੜ ਹੈਗੀ ਜੇ ਤੀਜੇ ਸੂਏ ਜੇ, ਵੱਡੀ ਥਾਂ ਤੇ ਠੰਡੀ, ਭਾਵੇਂ ਥੱਲੇ ਹੁਣੇ ਇਦਾਂ ਹੀ ਬਹਿ ਜਾਓ।
ਹਾਂਜੀ, ਤੀਜੇ ਸੂਏ, ਵੇਖੋ ਥਣ ਥੁਣ ਇਹਨੂੰ ਵੀ ਚੰਗਾ ਲੱਗਾ। ਠੰਡੀ ਜੇ, ਥੱਲੇ ਬਹਿ ਜਾਓ। ਹਾਂਜੀ, ਤੇ ਕਿੰਨੇ ਕੁ ਦਿਨ ਖੜਦੀ ਹੈ ਵੀਰ ਜੀ ਇਹ?
ਇਹ ਹਫਤਾ ਖੜੂਗੀ ਜੇ ਵੀ, ਹਫਤਾ ਲੈ ਜੇ, ਦਸ ਦਿਨ ਲੈ ਜੇ, ਜੇ ਕੋਈ ਬਹੁਤੀ ਨਹੀਂ।
ਹਾਂਜੀ ਹਾਂਜੀ
ਬੂਥੀ ਬਾਥੀ ਬਹੁਤ ਵਧੀਆ ਵੈੜ ਦੀ।
ਹਾਂਜੀ
ਇਹ ਆ ਵੀ ਥੋੜੀ ਜੀ ਲਿੱਸੀ ਰਹਿ ਗਈ ਆ, ਬਾਕੀ ਕੋਈ ਗੱਲ ਨਹੀਂ, ਵੱਛੀ ਤਗੜੀ ਵੱਡੀ ਗਾਈ।
ਹਾਂਜੀ ਹਾਂਜੀ, ਨਹੀਂ ਵਾ ਵੱਡੀ ਗਾਈ ਆ ਇਹ, ਉਹਦੇ ਨਾਲੋਂ ਵੀ ਤਾਂ ਵਾ ਵੱਛੀ।
ਹਾਂਜੀ, ਉਹਦੇ ਨਾਲੋਂ ਵੀ ਉੱਚੀ ਆ ਵੱਛੀ।
ਹਾਂਜੀ, ਵੇਖੋ ਡੱਬੀ ਵੱਛੀ ਆ।
ਹਾਂਜੀ,
ਤੇ ਕਿੰਨਾ ਕੁ ਇਹਦਾ ਦੁੱਧ ਦਾ ਰਿਕਾਰਡ ਜੇ?
ਦੁੱਧ ਉਹ ਤਾਂ ਆਂਦੇ ਅਸੀਂ ਵੀਹ ਲੀਟਰ ਚੋਇਆ ਘਰ ਵਾਲੇ, ਪਰ ਅਸੀਂ ਵੀਹ ਨਹੀਂ ਆਂਦੇ, ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਕੱਢੀ ਦੀ ਹੈ।
ਚਲੋ ਇੰਨਾ ਕੁ ਤੇ ਨੋਰਮਲ ਹੀ ਆ, ਪੰਦਰਾਂ ਸੋਲਾਂ ਕਿਲੋ ਇਹਨਾਂ ਨੂੰ ਪੰਦਰਾਂ ਪਲੱਸ ਹੀ ਚਾਹੀਦਾ।
ਨੋਰਮਲੀ ਇਹ ਗਰਮੀ ਗੁਰਮੀ ਦਾ ਮੌਸਮ ਹੈ ਨਾ,
ਜਿੱਡੀਆਂ ਵੈੜਾਂ ਵਾ ਇਹਨਾਂ ਨੂੰ ਕੋਈ ਇੰਨਾ ਕੋਈ ਪੰਦਰਾਂ ਤੋਂ ਘੱਟ ਨਹੀਂ ਚਾਹੀਦਾ।
ਇਹ ਗਰਮੀ ਦਾ ਮੌਸਮ ਕਰਕੇ ਆ, ਉੱਦਾਂ ਸਿਆਲ ਹੋਵੇ ਤੇ ਫਿਰ ਭਾਵੇਂ ਵੱਧ ਹੀ ਕੱਢ ਦੇਣ।
ਹਾਂਜੀ, ਸਟਾਲੇ ਸਟੂਲੇ ਚਲੋ ਦਿਨ।
ਗਰਮੀ 'ਚ ਤਾਂ ਵੀ ਪੰਦਰਾਂ ਸੋਲਾਂ ਲੀਟਰਾਂ ਤੋਂ ਨਹੀਂ ਥੱਲੇ ਆਉਂਦੀ।
ਹਾਂਜੀ, ਤੇ ਵਿਖਾਈਏ ਇਹਨੂੰ ਤੋਰ ਕੇ ਫਿਰ ਆਪਾਂ।
ਹਾਂਜੀ ਹਾਂਜੀ,
ਹਾਂਜੀ, ਵੇਖ ਸਕਦੇ ਜੇ ਢਿੱਲਾਂ ਢਿੱਲਾਂ ਜੇ ਕਾਫੀ ਐਡ ਦੇ ਵਿੱਚ ਆਹ ਬੂਥੀ ਬਾਥੀ ਇੱਕ ਵਾਰੀ ਵੇਖ ਸਕਦੇ ਜੀ। ਮੈਂ ਵੀ ਚਲੋ ਥਣ ਥੁਣ ਚੰਗਾ ਲੱਗਾ, ਥੱਲਿਓਂ ਕਾਫੀ ਬਣੂਗੇ ਜੀ। ਦਿਨ ਚਲੋ ਖੜਦੀ ਹੈ ਪੰਜ ਸੱਤ ਦਸ। ਵੇਖੋ ਕਿੰਨੇ ਕੁ ਦਿਨ ਦੱਸੇ ਜੇ ਖੜਦੇ ਇਹਨੇ?
ਇਹ ਇੰਨੇ ਬਸ ਹਫ਼ਤਾ ਕੁ ਖੜਨਾ ਜੀ।
ਹਾਂਜੀ, ਵੇਖ ਸਕਦੇ, ਚਲੋ ਥੱਲਿਓਂ ਕਾਫੀ ਬਣੂਗੀ, ਇਹ ਢਿੱਲਾਂ ਢਿੱਲਾਂ ਕਾਫੀ ਹੈ।
ਢਿੱਲਾਂ ਢੁੱਲਾਂ ਤੇ ਕਾਫੀ ਚਲੋ ਬਣੂ ਚੰਗੀ ਹੈ ਨਾ।
ਬੜਾ ਬੜੀਆਂ ਢਿੱਲਾਂ ਬਹੁਤ ਜ਼ਿਆਦੀਆਂ, ਵੇਖੋ ਅਜੇ ਤਾਂ ਪਤਾ ਹੀ ਨਹੀਂ ਵੱਛੀ ਨੂੰ ਕਿੱਧਰ ਨੂੰ ਬਣਨਾ।
ਹਾਂਜੀ, ਆ ਇਹ ਪੂਰੀ ਭਰੋਗੇ। ਥਣ ਥੁਣ ਇਹ ਆ ਵੀ ਥਣ ਥੁਣ ਚੰਗਾ ਲੱਗਾ ਵਾ।
ਥਣ ਬਹੁਤ ਵਧੀਆ ਲੱਗਾ,
ਆ ਵੇਖ ਸਕਦੇ ਥਣ ਪੂਰਾ ਚੋਟੀ ਦਾ ਥਣ ਲੱਗਾ। ਹਾਂਜੀ ਹਾਂਜੀ।
ਗੁਲਾਬੀ ਥਣ ਆ। ਹੂੰ
ਤੇ ਕੀ ਰੱਖਣਾ ਇਹਦਾ ਫਿਰ ਮੁੱਲ ਨਿਗਾਹ ਜਿਹਾ ਜੀ?
ਮੁੱਲ ਤੇ ਇਹ ਵੀ ਇਦਾਂ ਦੀਆਂ ਪੈਂਹਠ ਪੈਂਹਠ ਦੀਆਂ ਵਿਕਦੀਆਂ ਸੀ, ਪਰ ਹੁਣ ਪੈਂਹਠ ਬੜਾ ਬਾਜ਼ਾਰ ਦਾ ਇਹ ਆ ਵੀ ਸੀਜ਼ਨ ਆ, ਦਿਨ ਚਾਰ ਪੰਜ ਹੈਗੇ, ਕਣਕਾਂ ਵੱਢੀਆਂ ਗਈਆਂ, ਕੰਮ ਫਿਰ ਤੁਰ ਪੈਣਾ।
ਹਾਂਜੀ, ਹੁਣ ਚਲੋ ਬਾਜ਼ਾਰ ਬਜ਼ੂਰ ਦਾ ਥੋੜਾ ਫਰਕ ਫੁਰਕ ਪਿਆ ਵਾ। ਹਾਂਜੀ ਹਾਂਜੀ
ਹੁਣ ਕਣਕਾਂ ਕਰਕੇ ਲੋਕਾਂ ਨੂੰ ਇਹ ਵੀ ਦਾਣਾ ਫੱਕਾ ਸਾਂਭ ਲਈਏ, ਤੂੜੀ ਤਾੜੀ ਬਣਾ ਲਈਏ।
ਹਾਂਜੀ।
ਤੇ ਇਹ ਵੀ ਪਚਵੰਜਾ ਦੀ ਦੇ ਦਈਏ।
ਅੱਛਾ, ਇਹ ਪਚਵੰਜਾ ਦੀ ਦੇ ਦਈਏ।
ਆਹੋ,
ਚਲੋ ਛੱਡ ਦਿਓ ਇਹ 'ਚੋਂ ਦੋ ਤਿੰਨ ਹਜ਼ਾਰ ਰੁਪਈਆ।
ਇਹ ਚੋਂ ਪੰਜ ਹੀ ਛੱਡਾਂਗੇ, ਪੰਜਾਹ ਦੀ ਦੇਵਾਂਗੇ।
ਇਹ ਵੀ ਹਾਂ ਨਾ ਹੀ ਪੰਜਾਹ ਦੀ।
ਹਾਂ ਨਾ ਨਹੀਂ, ਜੇ ਕੋਈ ਜੋੜਾ ਖੜੂਗਾ ਹੋਰ ਮਾਨਤਾਨ ਕਰ ਦਾਂਗੇ,
ਹਾਂਜੀ। ਅੱਛਾ, ਮਤਲਬ ਵੀ ਆਹ ਜੇ ਨਾਲ ਹੀ ਜੋੜਾ ਆ ਵੀ ਪਾਊਗਾ ਵੈੜ, ਤੇ ਫਿਰ ਕਿੰਨੇ ਦਾ ਜੋੜਾ ਦੇ ਦੋਗੇ?
ਆ ਵੀ ਪਾਊਗਾ ਤੇ ਫਿਰ ਆਫਰ ਲਾ ਦਿੰਨੇ ਅੱਜ, ਫਿਰ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ, ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ।
ਕਿੰਨੇ ਦੀ? ਐ ਸੌ ਕਿਲੋਮੀਟਰ ਤੱਕ ਪਹੁੰਚ ਫਰੀ। ਲੱਖ 'ਚ ਸੌ ਕਿਲੋਮੀਟਰ ਤੱਕ ਪਹੁੰਚ ਫਰੀ।
ਲੱਖ 'ਚ ਜੋੜੇ, ਜੇ ਕੋਈ ਲੱਖ ਦਾ ਜੋੜਾ ਦੇਵਾਂਗੇ ਤੇ ਸੌ ਕਿਲੋਮੀਟਰ ਦੇ ਪੈਸੇ ਅਸੀਂ ਦੇਵਾਂਗੇ,
ਤੇ ਉਹ 'ਚੋਂ ਵੀ ਚਲੋ ਪੰਜ ਸੱਤ ਸੌ ਛੱਡ ਦਿਓ, ਕੋਈ ਨਹੀਂ, ਛੋੜ ਕਰ ਦਿਓ, ਥੋੜ੍ਹੀ ਬਹੁਤੀ ਛੋੜ ਕਰ ਦਿਓ।
ਉਹ 'ਚੋਂ ਛੋਟ ਹੋ ਜੂਗੀ ਕੋਈ। ਹਾਂ, ਛੋਟ ਛੋਟ ਕਰ ਦਾਂਗੇ
ਹਾਂਜੀ, ਮਤਲਬ ਵੀ ਸੌ ਕਿਲੋਮੀਟਰ ਦੀ ਜੇ ਕੋਈ ਖੜੂਗਾ ਜੋੜਾ ਤੇ ਸੌ ਕਿਲੋਮੀਟਰ ਦੀ ਪਹੁੰਚ, ਜੇ ਕਿਸੇ ਨੇ ਆਪ ਖੜਨੀਆਂ ਵਾ।
ਫ੍ਰੀ। ਤਾਂ ਵੀ ਕੋਈ ਨਹੀਂ, ਜੋ ਗੱਡੀ ਵਾਲਾ ਕਿਰਾਇਆ ਲਊਗਾ ਛੱਡ ਦਾਂਗੇ।
ਚਲੋ ਠੀਕ ਹੈ ਵੀਰ ਜੀ।
ਹਾਂਜੀ,
ਹਾਂਜੀ, ਤੇ ਆਹ ਪਾਉਣੀ ਜੀ ਗਾੜੀ ਵੈੜ?
ਇਹ ਹੈ ਤਾਂ ਜੇ ਕੱਚੀ ਆ, ਚਲੋ ਕੋਈ ਨਹੀਂ ਪਾ ਦਿੰਨੇ ਆ।
ਹਾਂਜੀ
ਇਹ ਵੈੜ ਅਜੇ ਸੱਤਵੇਂ ਮਹੀਨੇ 'ਚ ਆ, ਤੇ ਦੁੱਧ ਤਾਂ ਹੁਣ ਇਹਦੇ ਥੱਲੇ ਨਾ ਐਵੇਂ ਆਪਣਾ ਥਣ ਥੁਣੀ ਵੇਖਣ ਜੋਗਾ ਜੇ, ਬਹੁਤਾ ਨਹੀਂ ਜੇ ਦੁੱਧ ਅਜੇ।
ਹਾਂਜੀ। ਅੱਛਾ, ਥਾਣ ਥੂਣੀ ਵੇਖਣ ਜੋਗਾ ਵਾ। ਅੱਛਾ, ਠੀਕ ਆ।
ਹਾਂਜੀ, ਤੇ ਬਾਕੀ ਵੇਖ ਲਓ ਚੰਗੀ ਆ।
ਹੈ ਚਲੋ ਡੱਬੀ ਡੁੱਬੀ ਆ। ਕਿ ਕਿੰਨੇ ਕੁ ਚਿਰ ਦੀ ਕੱਚੀ ਜੇ?
ਇਹ ਇਹ ਸੱਤਵੇਂ ਸੱਤਾਂ ਮਹੀਨੇ ਹੋਏ ਇਹਨੂੰ, ਦੋ ਮਹੀਨੇ ਅਜੇ ਦੀ ਸਾਂਭ ਹੈ, ਥਣ ਪਾਸ ਵਾਲਾ ਹੀ ਹੈ।
ਅੱਛਾ, ਸੱਤ ਮਹੀਨੇ। ਦੁੱਧ ਮਤਲਬ ਵੀ ਪਾਸ ਹੀ ਆ, ਥਾਣੀ ਪਾਸ ਕਰਨੇ ਆ, ਮਤਲਬ ਵੀ ਕੋਈ ਪਾਈਆ ਖੰਡ ਹੀ ਆ ਜਿਹੜਾ ਹੈਗਾ।
ਹਾਂਜੀ ਹਾਂਜੀ, ਕਿਲੋ ਹੋਊਗਾ, ਬੜੀ ਗੱਲ ਨਹੀਂ ਦੋਵਾਂ ਟਾਈਮਾਂ ਦਾ।
ਹਾਂਜੀ, ਚਲੋ ਠੀਕ ਆ। ਤਾਂ ਗਾਂ ਚਲੋ ਵਛੀਆਂ ਜੀ ਸਾਂਭੀ ਕਿਸੇ ਵੀਰ ਨੇ ਘੱਟ ਆ।
ਹਾਂਜੀ, ਗਾਂ ਵੱਛੀਆਂ ਜੀ, ਘੱਟ ਸਾਂਭੀ ਹੈ,
ਇਹ ਆ ਵੀ ਆ ਵੇਖੋ ਜੀ, ਦੁੱਧ ਸਾੜ ਨਹੀਂ ਹਿਸਾਬ ਨਾਲ ਸਾੜ ਕੇ ਬਣ ਹੀ ਡਈ ਆ।
ਸਾੜ ਨਹੀਂ ਡਈ ਅਜੇ। ਹਾਂਜੀ ਹਾਂਜੀ
ਚਲੋ ਆ ਜਾਊਗੀ ਵਛੀ ਮਹੀਨੇ ਕੁ ਤੱਕ ਆ ਜਾਊਗੀ, ਦੋ ਮਹੀਨੇ ਖੜਦੀ ਆ, ਸੱਤਾਂ ਮਹੀਨੇ ਦੱਸਣ ਡੇ ਆ।
ਹਾਂਜੀ ਹਾਂਜੀ, ਦੋ ਮਹੀਨੇ ਖੜਦੀ ਜੀ।
ਆਹ ਥਣ ਥੁਣ ਵੇਖ ਸਕਦੇ ਜੀ, ਥਣ ਇਹਦਾ ਵੀ ਚੰਗਾ ਲੱਗਾ ਵਛੀ ਨੂੰ।
ਹਾਂਜੀ,
ਵੇਖੋ, ਆਹ ਵੇਖ ਸਕਦੇ ਥਣ ਚੰਗਾ ਗੈਸ ਤੇ ਵਿਰਲ ਤੇ ਲੱਗਾ ਵਾ। ਤੇ ਇਹ ਕਿੰਨਾ ਕੁ ਦੁੱਧ ਰਿਕਾਰਡ ਜੇ ਦਾ?
ਦੁੱਧ ਚੌਦਾਂ ਪੰਦਰਾਂ ਲੀਟਰ ਕੱਢੀ ਜੂ ਇਹ ਵੀ, ਚੌਦਾਂ ਪੰਦਰਾਂ ਲੀਟਰ ਆਰਾਮ ਨਾਲ।
ਹਾਂਜੀ, ਤੇ ਤੋਰੀਏ ਫਿਰ ਇਹਨੂੰ।
ਹਾਂਜੀ,
ਹਾਂਜੀ, ਆਹ ਵੇਖ ਸਕਦੇ ਬੂਥੀ ਬਾਥੀ ਇਹ ਵੀ ਕਿਸੇ ਵੀਰ ਨੇ ਸਾਂਭਣੀ ਹੋਵੇ ਗਾਈ ਕੋਈ ਤੇ ਖੜ ਸਕਦਾ ਵਾ। ਮੋੜ ਲਿਆਓ। ਤੇ ਬੂਥੀ ਬਾਥੀ ਵੇਖ ਸਕਦੇ ਜੀ, ਥਣ ਥੁਣ ਵੇਖ ਸਕਦੇ ਜੀ, ਵੇਖ ਸਕਦੇ ਜੀ। ਮੋੜ ਲਿਆਓ ਵੀ।
ਇਹਦਾ ਕੀ ਮੁੱਲ ਰੱਖਣਾ ਜੀ?
ਮੁੱਲ ਤੇ ਵੱਛੀ ਇਹ ਵੀ ਓਡੀ ਆ ਉਹਨਾਂ ਜਿੱਡੀ ਆ, ਪਰ ਹੁਣ ਇਹ ਕੱਚੀ ਆ, ਚਲੋ ਕਿਸੇ ਨੇ ਵੀ ਸਾਂਭ ਕਰਨੀ ਆ ਮਹੀਨੇ ਦੋ, ਤੇ ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਹਾਂਜੀ। ਪੈਂਤੀ ਹਜ਼ਾਰ ਦੀ।
ਹਾਂਜੀ,
ਤੇ ਛੋਟ ਛੱਪਾ
ਛੋੜ ਕਰ ਦਾਂਗੇ, ਕੋਈ ਨਹੀਂ, ਛੋੜ ਨਹੀਂ ਦੋ ਨਹੀਂ, ਇਹ ਵੀ ਹਾਂ ਨਾ ਹੀ ਜਿਹੜੀ ਆ ਤੀਹ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਦੋ ਸੌ ਛੋੜ ਹੀ ਹੋਣੀ ਆ।
ਸ਼ੱਕ ਚਲੋ ਕਰ ਦਿਓ ਦੋ ਹਜ਼ਾਰ ਰੁਪਈਆ। ਕੋਈ ਵੀਰ ਸਾਂਭ ਲੇ, ਅੱਛਾ, ਕੋਈ ਵੀਰ ਸਾਂਭ ਲੇ ਖੜ ਕੇ।
ਸਾਂਭਲੇ ਖੜ ਕੇ ਚਲੋ ਵੱਛੀ ਪੰਜਾਹ ਹਜ਼ਾਰ ਦੀ ਵਿਕਣੀ ਆ, ਸੀਜ਼ਨ ਚੰਗਾ ਆ ਜਾਣਾ, ਦੁੱਧ ਦੱਧ ਦੀ ਲੋੜ ਆ ਅਗਾਂਹ ਗਰਮੀ 'ਚ, ਤੇ ਜੇ ਕੋਈ ਸਾਂਭ ਲੂਗਾ ਤਾਂ ਵੱਛੀ ਚਲੋ ਪੰਜਾਹ ਹਜ਼ਾਰ ਦੀ ਆਰਾਮ ਨਾਲ ਵਿਕਣੀ, ਤੇ ਅਸੀਂ ਚਲੋ ਤੀਹ ਹਜ਼ਾਰ ਚੋਂ ਦੋ ਸੌ ਛੋੜ ਕਰ ਦਾਂਗੇ।
ਹਾਂਜੀ। ਹਾਂਜੀ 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 ਹਾਂਜੀ। ਆਹ ਵਾਲੀ ਮਹੀਂ ਫਿਰ ਗਾੜ ਦੀ ਵੀਡੀਓ 'ਚ ਪਾਓਗੇ?
ਇਹ ਮਹੀਂ ਗਾੜ ਦੀ ਵੀਡੀਓ 'ਚ ਪਾਵਾਂਗੇ।
ਹਾਂਜੀ।
ਮਹੀਂ ਅਜੇ ਨਾ ਦੁੱਧ ਤਾਜੀ ਸੂਈ, ਦੁੱਧ ਥੋੜਾ,
ਅਜੇ ਸੂਈ ਆ। ਅਜੇ ਅਜੇ ਮਤਲਬ ਵੀ ਦੁੱਧ ਆਪ ਹੀ ਚੋਈ ਲੇੜ ਲਾੜੀ ਚੋਂਦੇ ਰਹੇ।
ਸੋ ਦੁੱਧ ਚੌਦਾਂ ਕੁ ਲੀਟਰ ਕੱਢਦੀ ਆ, ਜੇ ਬਾਰਾਂ ਕੁ ਲੀਟਰ ਹੈਗਾ ਇਹਦੇ ਥੱਲੇ, ਚੌਦਾਂ ਕੁ ਲੀਟਰ ਕਰਕੇ ਤੈਨੂੰ ਫੇਰ ਵੇਚਾਂਗੇ, ਵੇਚਣੀ ਆ।
ਅੱਛਾ, ਫੇਰ ਵੇਚਾਂਗੇ। ਹਾਂਜੀ।
ਹਾਂਜੀ,
ਉਹ ਇਹਦਾ ਬੱਚਾ, ਜੇ ਕਿਸੇ ਵੀਰ ਨੇ ਪੁੱਛਣਾ ਹੋਵੇ ਤਾਂ ਪੁੱਛ ਸਕਦਾ ਹਨਾ। ਆਹ ਵੇਖ ਲਓ, ਤੇ ਆਹ ਵਾਲੀ ਮਹੀਂ ਜੇ ਵੇਖ ਸਕਦੇ ਜੀ। ਇਹ ਅਗਲੀ ਵੀਡੀਓ 'ਚ ਪਾਵਾਂਗੇ ਜੇ ਵੇਖ ਗਈ ਤੇ ਠੀਕ, ਫੋਨ ਤੇ ਕਰਾਂਗੇ।
ਇਹਦਾ ਰੇਟ ਫੋਨ ਤੇ ਕਰਾਂਗੇ।
ਹਾਂਜੀ।
ਹਾਂਜੀ,
ਤੇ ਵੀਰ ਜੀ ਦੱਸ ਦਿਓ ਆਪਣਾ ਐਡਰੈਸ।
ਰਾਜਵੀਰ ਸਿੰਘ, ਪਿੰਡ manjianwali, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਅਠਾਨਵੇਂ ਇੱਕ ਪੰਤਾਲੀ ਅਠੱਤੀ ਤਿੰਨ ਨੱਬੇ, ਛਿਹੱਤਰ ਨੌ ਸੌ ਇਕਾਹਠ ਅਠੱਤੀ ਤਿੰਨ ਨੱਬੇ, ਇਹ ਆਪਣੇ ਦੋਵੇਂ ਫੋਨ ਨੰਬਰ ਆ।
ਹਾਂਜੀ।
ਤੇ ਬਾਕੀ ਇੱਥੇ ਆਓ, ਆਣ ਕੇ ਆਪਣਾ ਚੋ ਕੇ ਪਾਸ ਕਰਕੇ ਗੱਭਣ ਜਿਹੜਾ ਪਾਸ ਕਰੋ ਤੇ ਸੂਆ ਚੋ ਕੇ ਖੜੋ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਜਿਹੜੀ ਥਣਾਂ ਦੀ ਗਰੰਟੀ, ਜੇ ਆਨਲਾਈਨ ਮੰਗਾਊਗਾ ਤਾਂ ਉਹ ਆਪਣੀ ਗਰੰਟੀ ਹੋਊਗੀ, ਜੋ ਕੁਝ ਵੀ ਹੋਊਗਾ।
ਹਾਂਜੀ। ਹਾਂਜੀ।
ਤੇ ਬਾਕੀ ਸਭ ਕੁਝ ਸਾਹਮਣੇ ਜੀ।
ਹਾਂਜੀ। ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।